ਹੈਲੋ ਸਟੂਡੈਂਟਸ, ਨੈਕਸਟ ਅਸੀਂ ਕਰਾਂਗੇ ਦਵਿੰਦਰ ਸਤਿਆਰਥੀ ਦੇ ਜੀਵਨ, ਰਚਨਾ ਤੇ ਕਾਵ ਕਲਾ ਦਾ ਸੰਖੇਪ ਵਰਣਨ, ਠੀਕ ਹੈ। davinder satyarthi ਰਿਆਸਤ ਪਟਿਆਲੇ ਦਾ ਜੰਮਪਲ ਹੈ। ਉਸ ਦਾ ਜਨਮ ਮਈ 1908 ਈਸਵੀ ਵਿੱਚ ਹੋਇਆ। ਉਸ ਨੇ ਆਪਣੇ ਜੀਵਨ ਦਾ ਬਹੁਤ ਸਾਰਾ ਹਿੱਸਾ ਲੋਕ ਗੀਤ ਇਕੱਠੇ ਕਰਨ ਤੇ ਲਾਇਆ ਅਤੇ ਇਸ ਕੰਮ ਲਈ ਉਹ ਕੇਵਲ ਪੰਜਾਬ ਹੀ ਨਹੀਂ, ਸਗੋਂ ਭਾਰਤ ਦੇ ਕਈ ਪ੍ਰਾਂਤਾਂ ਵਿੱਚ ਘੁੰਮਿਆ ਫਿਰਿਆ। ਉਸ ਦੇ ਕੋਲ ਲੋਕ ਗੀਤਾਂ ਦਾ ਸਭ ਤੋਂ ਵੱਧ ਭੰਡਾਰ ਹੈ। ਉਹ ਪੰਜਾਬੀ ਤੇ ਹਿੰਦੀ ਦਾ ਚੋਟੀ ਦਾ ਸਾਹਿਤ ਰਸੀਆ ਹੈ। ਕੁਝ ਚਿਰ ਉਹ ਦਿੱਲੀ ਵਿੱਚ ਹਿੰਦ ਸਰਕਾਰ ਦੇ ਮਾਸਕ ਪੱਤਰ ਦਾ ਐਡੀਟਰ ਵੀ ਰਿਹਾ। ਇਸ ਦੀ ਸੇਵਾ ਬਦਲੇ ਪੰਜਾਬੀ ਮਹਿਕਮਾ ਪੈਪਸੂ ਨੇ ਇਸ ਨੂੰ ਮਾਣ ਪੱਤਰ ਤੇ ਸਿਰੋਪਾ ਦਿੱਤਾ। ਇਹਨਾਂ ਦੀਆਂ ਰਚਨਾ ਤੇ ਕਾਵ ਕਲਾ ਕੀ ਸੀਗੀ? ਉਹ ਜਿਹੜੇ ਸੀਗੇ ਦਵਿੰਦਰ ਸਤਿਆਰਥੀ ਜੀ, ਪੰਜਾਬੀ ਸਾਹਿਤ ਪ੍ਰੇਮੀਆਂ ਵਿੱਚ ਲੋਕ ਗੀਤ ਸੰਗ੍ਰਹਿ ਦੇ ਤੌਰ ਤੇ ਬਹੁਤ ਪ੍ਰਸਿੱਧ ਹੈ। ਸਭ ਤੋਂ ਪਹਿਲਾਂ ਉਸਨੇ ਮਾਲਵੇ ਦੇ ਲੋਕ ਗੀਤ ਇਕੱਠੇ ਕਰਕੇ ਗਿੱਧਾ ਨਾਂ ਦੀ ਪੁਸਤਕ ਪ੍ਰਕਾਸ਼ਿਤ ਕੀਤੀ। ਇਸ ਤੋਂ ਮਗਰੋਂ ਇੱਕ ਗੀਤ ਸੰਗ੍ਰਹਿ ਦੀਵਾ ਬਲੇ ਸਾਰੀ ਰਾਤ ਛਪਵਾਇਆ। ਫਿਰ ਉਸਨੇ ਆਪਣੀਆਂ ਮੌਲਿਕ ਕਵਿਤਾਵਾਂ ਦੇ ਸੰਗ੍ਰਹਿ ਦਿੱਤੇ, ਜੋ ਕਿ ਇਹ ਹਨ: ਧਰਤੀ ਦੀਆਂ ਆਵਾਜ਼ਾਂ, ਮੁੜਕਾ ਤੇ ਕਣਕ, ਬੁੱਢੀ ਨਹੀਂ ਧਰਤੀ ਅਤੇ ਲੱਕ ਟੁਣੂ ਟੁਣੂ। ਇਸ ਤੋਂ ਬਿਨਾਂ ਉਸਦੇ ਕਹਾਣੀ ਸੰਗ੍ਰਹਿ ਕੁੰਗ ਪੋਸ਼ ਛਪਵਾਇਆ। ਸਤਿਆਰਥੀ ਦੀਆਂ ਕਵਿਤਾਵਾਂ ਉੱਪਰ ਲੋਕ ਗੀਤਾਂ ਦਾ ਪ੍ਰਭਾਵ ਇਕਸਾਰ ਛਾਇਆ ਰਹਿੰਦਾ ਹੈ। ਉਸ ਦੀਆਂ ਕਵਿਤਾਵਾਂ ਦਾ ਵਿਸ਼ਾ ਵੀ ਸਰਬ ਲੌਕਿਕ ਹੋ ਗਿਆ ਹੈ। ਉਸ ਦੀ ਕਵਿਤਾ ਲੋਕ ਗੀਤਾਂ ਵਾਂਗ ਰਸ, ਰੁਮਾਂਸ ਅਤੇ ਸੰਗੀਤਕ ਲੈਅ ਨਾਲ ਭਰਪੂਰ ਹੈ। ਛੰਦਾਬੰਦੀ ਦਾ ਉਸਨੇ ਘੱਟ ਵੱਧ ਖਿਆਲ ਹੀ ਰੱਖਿਆ। ਉਸ ਦੀ ਪਹਿਲੀ ਕਵਿਤਾ ਆਪਣੀ ਪਤਨੀ ਬਾਰੇ ਹੈ, ਜਿਸ ਦਾ ਸਿਰਲੇਖ ਹੈ ਮੇਰੀ ਨਾਜ਼ੋ ਨਾਰ। ਇਹ ਉਸ ਦੀ ਇੱਕ ਉੱਤਮ ਕਵਿਤਾ ਹੈ। ਕਵਿਤਾ ਕੀ ਹੈ? ਮੇਰੀ ਨਾਜ਼ੋ ਨਾਰ, ਨਹੀਂ ਕੋਈ ਹੀਰ, ਨਾ ਮੈਂ ਹਾਂ ਰਾਂਝਾ, ਫਿਰ ਵੀ ਸਾਡਾ ਜੀਵਨ ਸਾਂਝਾ, ਦੁੱਖ ਸੁੱਖ ਸਾਂਝਾ, ਇਸ਼ਕ ਚਨਾਅ ਵਿੱਚ ਦੂਰ ਤਰੇਨਾ ਲੰਮੀ ਤਾਰੀ, ਕਾਸ਼ ਕਾਸ਼ ਅਸੀਂ ਵੀ ਲਾ ਸਕਦੇ ਤੇ ਧਾ ਗਲਵੱਕੜੀ ਪਾ ਸਕਦੇ, ਹੇ ਪਿਆਰੀ। Next page.
ਹੇ ਪਿਆਰੀ, ਕੀ ਬੁੱਲ੍ਹ ਸੱਚਮੁੱਚ ਹੀਰ ਦੇ ਬਹੁਤ ਸੋਹਣੇ ਕੂਲੇ ਪਤਲੇ ਮੇਰੀ ਨਾਜ਼ੋ ਨਾਰ ਦੇ ਬੁੱਲ੍ਹਾਂ ਕੋਲੋਂ? ਨਹੀਂ, ਨਹੀਂ, ਮੈਂ ਨਹੀਂ ਮੰਨ ਸਕਦਾ। ਉਸਦੀ ਕਵਿਤਾ ਵਿੱਚ ਲੋਕ ਗੀਤਾਂ ਦਾ ਰੰਗ ਹੈ, ਪਰ ਫਿਰ ਵੀ ਉਹ ਲੋਕ ਗੀਤਾਂ ਤੋਂ ਭਿੰਨ ਹੈ ਆਧੁਨਿਕ ਅਤੇ ਆਧੁਨਿਕਤਾ ਦਾ ਮੁਹਾਂਦਰਾ ਰੱਖਦਾ ਹੈ। ਲੱਕ ਟੁਣੂ ਟੁਣੂ ਸਤਿਆਰਥੀ ਦਾ ਉੱਤਮ ਕਾਵਿ ਸੰਗ੍ਰਹਿ ਹੈ। ਇਸ ਵਿਚਲੀਆਂ ਕਵਿਤਾਵਾਂ ਵਿਸ਼ੇ ਦੇ ਰੂਪ ਦੇ ਪੱਖੋਂ ਵੰਨ ਸੁਵੰਨੀਆਂ ਹਨ। ਕਿਤੇ ਉਹ ਸੂਲਰ ਨਾਚੀ ਤੇ ਨੂਰ ਬੇਗਮ ਦੀ ਲੋਕ ਕਥਾ ਨੂੰ ਨਿਰੂਪਣ ਕਰਨ ਦਾ ਯਤਨ ਕਰਦਾ ਹੈ ਅਤੇ ਕਿਤੇ ਉਹ ਟੈਗੋਰ ਤੇ ਵਿਭੂਤੀ ਬਾਬੂ ਦਾ ਲੜ ਫੜ ਲੈਂਦਾ ਹੈ। ਕਿਤੇ ਉਹ ਉੜੀਸਾ ਦੀ ਧਰਤੀ ਦਾ ਵਰਣਨ ਕਰਦਾ ਹੈ, ਕਿਤੇ ਹਿਮਾਲਾ ਦਾ, ਤੇ ਉਸਦੇ ਵਿਚਾਲੇ ਹੈ। ਕਿਤੇ ਉਹ ਉੜੀਸਾ ਦੀ ਧਰਤੀ ਦਾ ਵਰਣਨ ਕਰਦਾ ਹੈ ਤੇ ਕਿਤੇ ਹਿਮਾਲਾ ਦਾ। ਉਸਦੇ ਵਿਚਾਰ ਅਗਮਗਾਮੀ ਹਨ। ਉਹ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਬਣਦਾ ਹੈ। ਕਣਕਾਂ ਪੈਲੀਆਂ ਤੋਂ ਕਿਰਤ ਦੇ ਗੀਤ ਗਾਉਂਦਾ ਹੈ। ਜਰਾ ਦੇਖੋ, ਮੁੜਕੋ ਮੁੜਕਾ ਹੋਵਾਂਗੇ ਅਸੀਂ ਧਰਤੀ ਦੇ ਜਾਏ, ਮੁੜਕੋ ਮੁੜਕਾ ਹੋਵਾਂਗੇ ਕਣਕਾਂ ਪਰਣਾਏ। ਅੱਗੇ ਹੈ, ਕਿਉਂ ਸਾਡੀਆਂ ਆਦਤਾਂ ਮੁੜ ਮੁੜ ਕੁਰਲਾਉਣ, ਮੰਗਾਂ ਸਾਡੇ ਸੁਪਨਿਆਂ ਨੂੰ ਕਿਉਂ ਝੁਠਲਾਉਣ। ਠੀਕ ਹੈ, ਇਹ ਤੁਹਾਡੇ ਦਵਿੰਦਰ ਸਤਿਆਰਥੀ ਜੀ ਦਾ ਵਰਣਨ ਹੋ ਗਿਆ ਜੀਵਨ ਬਾਰੇ ਤੇ ਉਹਨਾਂ ਦੇ kavkla ਬਾਰੇ। ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਕਰਾਂਗੇ। Okay, bye.